ਪਿਓ ਨੇ ਪੁੱਤ ਨੂੰ ਕਿਹਾ ਕਿ ਟੈਨਸ਼ਨ ਨਹੀਂ ਲੈਣੀ,
ਜੇ ਜ਼ਿਆਦਾ ਘਾਟਾ ਪੈ ਗਿਆ ਤਾਂ 1 ਕਿੱਲਾ ਜ਼ਮੀਨ ਵੇਚ ਦਿਆਂਗੇ। ਸਾਡੇ ਕੋਲ 15 ਤੋਂ 16 ਕਿੱਲੇ ਜ਼ਮੀਨ ਹੈ, ਪੁੱਤ ਟੈਨਸ਼ਨ ਨਹੀਂ ਲੈਣੀ। ਇਹੀ ਗੱਲ ਪਤਨੀ ਵੱਲੋਂ ਕਹੀ ਗਈ, ਇਹੀ ਗੱਲ ਕਹੀ ਗਈ ਬਾਕੀ ਦੇ ਪਰਿਵਾਰਕ ਮੈਂਬਰਾਂ ਵੱਲੋਂ। ਤੇ ਕਿਉਂਕਿ ਇਸ ਪਿਓ ਦਾ ਪਹਿਲਾਂ ਇੱਕ ਪੁੱਤਰ ਮਰ ਗਿਆ ਅੱਜ ਤੋਂ ਲਗਭਗ 2 ਸਾਲ, ਲੇਕਿਨ ਪਿਓ ਨੂੰ ਨਹੀਂ ਪਤਾ ਸੀ ਕਿ ਮੇਰੇ ਪੁੱਤਰ ਵੱਲੋਂ ਏਡੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਜਾਵੇਗਾ, ਏਡਾ ਵੱਡਾ ਕਾਂਡ, ਏਡਾ ਵੱਡਾ ਕਾਰਾ ਕਰ ਲਿਆ ਜਾਵੇਗਾ। ਇੱਕ ਪਾਸੇ ਦੁਨੀਆ ਭਰ ਦੇ ਪੰਜਾਬੀਆਂ ਦੇ ਫਿਰ ਦੁਬਾਰਾ ਤੋਂ ਜਿਹੜੇ ਨੇ ਹਿਰਦੇ ਵਲੂੰਧਰੇ ਗਏ। ਪੰਜਾਬ ਕਿਹੜੇ ਪਾਸੇ ਨੂੰ ਤੁਰ ਪਿਆ ਹੈ? ਘਾਟਾ ਅਤੇ ਵਾਧਾ ਇਨਸਾਨ ਦੀ ਜ਼ਿੰਦਗੀ ਦਾ ਹਿੱਸਾ ਨੇ। ਕਈ ਕੰਪਨੀਆਂ ਡੁੱਬ ਜਾਂਦੀਆਂ ਨੇ, ਕਈ ਕਾਰੋਬਾਰ ਬਰਬਾਦ ਹੋ ਜਾਂਦੇ ਨੇ, ਲੋਕ ਕਰੋੜਾਂ ਰੁਪਏ ਖਰਚ ਕੇ ਵੀ ਆਪਣਾ ਬਿਜ਼ਨਸ ਨਹੀਂ ਚਲਾ ਪਾਉਂਦੇ। ਤੇ ਦੂਸਰੇ ਪਾਸੇ ਪੰਜਾਬ ਵੱਲੋਂ ਤਾਂ, ਪੰਜਾਬ ਅਤੇ ਪੰਜਾਬ ਦੇ ਕਿਸਾਨਾਂ ਵੱਲੋਂ ਤਾਂ ਕਾਫੀ ਲੰਮੇ ਸਮੇਂ ਤੋਂ ਰੌਲਾ ਪਾਇਆ ਜਾ ਰਿਹਾ ਹੈ ਕਿ ਸਾਨੂੰ ਫਸਲਾਂ ਉੱਤੇ ਵੀ ਐਮਐਸਪੀ ਦਿਓ, ਸਾਨੂੰ ਸਬਜ਼ੀਆਂ ਉੱਤੇ ਵੀ ਐਮਐਸਪੀ ਦਿਓ, ਕਿਉਂਕਿ ਕਿਸਾਨੀ ਜਿਹੜਾ ਹੈ ਉਹ ਬੈਨੀਫਿਟ ਵਾਲਾ ਸੌਦਾ ਨਹੀਂ, ਉਹ ਘਾਟੇ ਵਾਲਾ ਸੌਦਾ ਹੈ। ਜਦੋਂ ਉਤਪਾਦਨ ਜ਼ਿਆਦਾ ਹੋ ਜਾਂਦਾ ਹੈ ਤੇ ਯਕਦਮ ਫਸਲਾਂ ਦੇ ਰੇਟ ਜਿਹੜੇ ਨੇ ਘਟ ਜਾਂਦੇ ਨੇ। ਰੌਲਾ ਹੈ ਆਲੂਆਂ ਦਾ, ਰੌਲਾ ਹੈ ਕਿ ਆਲੂ ਬੀਜੇ ਗਏ, ਆਲੂ ਬੀਜਣ ਤੋਂ ਬਾਅਦ ਜਦੋਂ ਉਹਨਾਂ ਦੀ ਪਟਾਈ ਹੋਈ ਤੇ ਕਿਸਾਨ ਅਤੇ ਉਸ ਕਬੱਡੀ ਖਿਡਾਰੀ ਨੂੰ ਉਸ ਦਾ ਪ੍ਰੋਪਰ ਮੁੱਲ ਨਹੀਂ ਮਿਲਿਆ, ਪ੍ਰੋਪਰ ਨਹੀਂ ਮਿਲਿਆ ਮੁੱਲ ਮਿਲਿਆ, ਟੈਨਸ਼ਨ ਦੇ ਵਿੱਚ ਸੀ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ 15 ਤੋਂ 16 ਕਿੱਲੇ ਪੈਲੀ ਉਸ ਕਿਸਾਨ ਦੀ ਹੈ। ਪੁੱਤ ਨੇ ਵਾਰ-ਵਾਰ ਆਪਣੇ ਪੁੱਤਰ ਨੂੰ ਕਿਹਾ, ਹਾਲਾਂਕਿ ਜਿਹੜੇ ਕਬੱਡੀ ਖਿਡਾਰੀ ਹੁੰਦੇ ਨੇ ਉਹਨਾਂ ਦੇ ਵਿੱਚ ਹੌਸਲੇ ਹੁੰਦੇ ਨੇ, ਉਹਨਾਂ ਦੇ ਹੌਸਲੇ ਬੁਲੰਦ ਹੁੰਦੇ ਨੇ, ਉਹਨਾਂ ਨੂੰ ਪਤਾ ਹੈ, ਕਿਉਂਕਿ ਕਬੱਡੀ ਖਿਡਾਰੀ ਜਿਹੜਾ ਹੁੰਦਾ ਹੈ ਉਹਦੇ ਵਿੱਚ ਜਿਹੜਾ ਇੱਕ ਐਲੀਮੈਂਟਸ ਹੁੰਦਾ ਹੈ ਐਕਸਪੀਰੀਅੰਸ ਦਾ, ਇਮੋਸ਼ਨਸ ਦਾ, ਲੇਕਿਨ ਪਤਾ ਨਹੀਂ ਉਹ ਇਹ ਗੱਲ ਕਿਵੇਂ ਦਿਲ ਤੇ ਲਾ ਗਿਆ ਕਿ ਆਲੂਆਂ ਵਾਲਾ ਘਾਟਾ ਮੈਨੂੰ ਸਾਰੀ ਜ਼ਿੰਦਗੀ ਨਹੀਂ ਇਸ ਦਾ ਪੂਰਾ ਹੋਵੇਗਾ, ਮੈਂ ਹੁਣ ਦਾ ਦਬਿਆ ਦਬ ਜਾਵਾਂਗਾ, ਮੈਂ ਕਰਜ਼ਾਈ ਹੋ ਜਾਵਾਂਗਾ। ਕਹਿੰਦੇ ਨੇ ਕਿ ਫਿਰ ਪਹਿਲੀ ਗੋਲੀ ਮਾਰਦਾ ਹੈ ਆਪਣੇ ਛੋਟੇ ਜਿਹੇ ਪੁੱਤਰ ਨੂੰ, ਫਿਰ ਦੂਸਰੀ ਗੋਲੀ ਮਾਰਦਾ ਹੈ ਆਪਣੀ ਪਤਨੀ ਨੂੰ ਤੇ ਤੀਸਰੀ ਗੋਲੀ ਫਿਰ ਆਪਣੇ ਆਪ ਨੂੰ ਮਾਰ ਲੈਂਦਾ ਹੈ। ਹਲਕਾ ਬਜੀਦਪੁਰ ਜੋ ਫਿਰੋਜ਼ਪੁਰ ਦੇ ਵਿੱਚ ਪਿੰਡ ਪੈਂਦਾ ਹੈ, ਫਿਰੋਜ਼ਪੁਰ ਦੇ ਵਿੱਚ ਉਸ ਹਲਕੇ ਦੀ ਘਟਨਾ ਦੱਸੀ ਜਾ ਰਹੀ ਹੈ।
ਤਰਥੱਲੀ ਮਚ ਗਈ, ਹਾਹਾਕਾਰ ਮਚ ਗਈ ਬਜੀਦਪੁਰ ਪਿੰਡ ਦੇ ਵਿੱਚ ਕਿ ਭਾਈ ਇਸ ਜਗਸੀਰ ਸਿੰਘ ਨਾਮ ਦੇ ਕਿਸਾਨ ਵੱਲੋਂ ਐਡਾ ਵੱਡਾ ਕਾਰਾ ਕਿਉਂ ਕੀਤਾ ਗਿਆ। ਪੰਜਾਬ ਪੁਲਿਸ ਵੱਲੋਂ ਵੱਡੇ ਪੱਧਰ ਤੇ ਜਾਂਚ ਕੀਤੀ ਜਾ ਰਹੀ ਹੈ। ਜਾਂਚ ਦੀਆਂ ਟੀਮਾਂ ਜਿਹੜੀਆਂ ਨੇ, ਉਹ ਜਗਸੀਰ ਸਿੰਘ ਨਾਮ ਦਾ ਜਿਹੜਾ ਕਬੱਡੀ ਖਿਡਾਰੀ ਹੈ, ਜਿਸ ਨੇ ਪਹਿਲਾਂ ਆਪਣੇ ਛੋਟੇ ਜਿਹੇ ਲੜਕੇ ਨੂੰ ਗੋਲੀ ਮਾਰੀ, ਫਿਰ ਆਪਣੀ ਪਤਨੀ ਨੂੰ ਗੋਲੀ ਮਾਰੀ ਅਤੇ ਇੱਥੋਂ ਤੱਕ ਇਹ ਵੀ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਇੱਕ ਲੜਕੀ ਹੈ, ਜੇਕਰ ਉਹ ਸਕੂਲ ਨਾ ਗਈ ਹੁੰਦੀ, ਹੋ ਸਕਦਾ ਸੀ ਕਿ ਜਗਸੀਰ ਵੱਲੋਂ ਆਪਣੀ ਉਸ ਛੋਟੀ ਜਿਹੀ ਬੱਚੀ ਨੂੰ ਵੀ ਗੋਲੀ ਮਾਰ ਦਿੱਤੀ ਜਾਂਦੀ। ਸਾਰਾ ਪਿੰਡ ਹੈਰਾਨ ਹੈ, ਸਾਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਕਿ ਕਬੱਡੀ ਖਿਡਾਰੀ ਇੱਕ ਜਿਹਦੇ ਕੋਲ 15 ਤੇ 16 ਕਿੱਲੇ ਜ਼ਮੀਨ ਹੈ, ਉਸ ਨੇ ਇਹ ਅਜਿਹੀ ਵੱਡੀ ਘਟਨਾ, ਵੱਡੇ ਕਾਂਡ ਨੂੰ ਅੰਜਾਮ ਕਿਉਂ ਦਿੱਤਾ? ਦੁਨੀਆ ਭਰ ਦੇ ਪੰਜਾਬੀ ਇਸ ਉੱਤੇ ਮੰਥਨ ਕਰ ਰਹੇ ਨੇ ਕਿ ਪੰਜਾਬ ਅਜਿਹਾ ਨਹੀਂ ਸੀ। ਇੱਕ ਪਾਸੇ ਸਰਕਾਰਾਂ ਨੇ ਜਿਹੜੇ ਐਮਐਸਪੀ ਦੇ ਵਾਅਦੇ ਕਰਦੀਆਂ ਨੇ, ਕਦੇ ਚੁਟਕੀ ਭਰ ਕੇ ਕਿਹਾ ਜਾਂਦਾ ਹੈ ਕਿ 5 ਮਿੰਟਾਂ 'ਚ ਤੁਹਾਨੂੰ ਐਮਐਸਪੀ ਦੇ ਦਿਆਂਗੇ, ਲੇਕਿਨ ਇੱਧਰ ਕਿਸਾਨਾਂ ਨੂੰ ਉਹਨਾਂ ਦੀ ਆਲੂਆਂ ਦੀ ਫਸਲ ਦਾ ਪ੍ਰੋਪਰ ਜਿਹੜਾ ਹੈ ਮੁੱਲ ਨਹੀਂ ਮਿਲ ਰਿਹਾ। ਲੋਕ ਕਹਿੰਦੇ ਨੇ ਕਿ ਇਸ ਕਰਕੇ ਉਸ ਜਗਸੀਰ ਨਾਮ ਦੇ ਕਿਸਾਨ, ਜਿਹੜਾ ਕਿਸਾਨ ਹੋਣ ਦੇ ਨਾਲ ਨਾਲ ਕਬੱਡੀ ਖਿਡਾਰੀ ਵੀ ਸੀ, ਉਸ ਨੇ ਇਹ ਵੱਡਾ ਕਦਮ ਚੁੱਕਿਆ। ਕਹਿੰਦੇ ਨੇ ਪਹਿਲਾਂ ਉਹਨਾਂ ਨੂੰ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਹੈ ਕਿ ਫਿਰੋਜ਼ਪੁਰ ਦੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਲੇਕਿਨ ਉੱਥੋਂ ਉਹਨਾਂ ਨੂੰ ਜਵਾਬ ਮਿਲਿਆ। ਆਖਰਕਾਰ ਉਹਨਾਂ ਨੂੰ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ, ਜਿੱਥੇ ਤਿੰਨੇ ਲੜਕਾ, ਪਤਨੀ ਅਤੇ ਉਹ ਕਿਸਾਨ ਅਤੇ ਪਹਿਲਵਾਨ, ਉਹ ਕਬੱਡੀ ਖਿਡਾਰੀ ਜਗਸੀਰ ਸਿੰਘ ਮੌਤ ਅਤੇ ਜੰਗ ਦੀ ਲੜਾਈ ਲੜ ਰਿਹਾ ਹੈ। ਇਧਰੋਂ ਪੰਜਾਬ ਪੁਲਿਸ ਅਤੇ ਪੰਜਾਬ ਪੁਲਿਸ ਦੇ ਸਰਵ ਉੱਚ ਅਧਿਕਾਰੀ ਪਿੰਡ ਬਜੀਦਪੁਰ ਦੇ ਵਿੱਚ ਪਹੁੰਚ ਗਏ ਨੇ। ਸੀਸੀਟੀਵੀ ਕੈਮਰਿਆਂ ਦੀ ਚੋਣ ਪੜਚੋਲ ਕੀਤੀ ਜਾ ਰਹੀ ਹੈ ਤਾਂ ਜੋ ਸਹੀ ਕਾਰਨਾਂ ਦਾ ਪਤਾ ਲਗਾਇਆ ਜਾ ਸਕੇ। ਇਹ ਪਤਾ ਕਿਹਨੂੰ ਲੱਗਿਆ? ਉਹਨਾਂ ਦੇ ਨੌਕਰ ਨੂੰ। ਜਦੋਂ ਨੌਕਰ ਘਰ ਦੇ ਵਿੱਚ ਆਇਆ ਤੇ ਉਹਨੇ ਕਿਹਾ ਕਿ ਤਿੰਨ, ਛੋਟਾ ਜਿਹਾ ਲੜਕਾ, ਪਤਨੀ ਅਤੇ ਖੁਦ ਜਗਸੀਰ ਸਿੰਘ, ਕਿਸਾਨ ਜਾਂ ਪਹਿਲਵਾਨ ਕਹਿ ਲਈਏ, ਉਹ ਲਹੂ ਲੁਹਾਨ ਫਰਸ਼ ਉੱਤੇ ਡਿੱਗੇ ਹੋਏ ਨੇ। ਇਨਫੋਰਮ ਕੀਤਾ ਜਾਂਦਾ ਹੈ ਉਹਨਾਂ ਦੇ ਪਿਓ ਨੂੰ, ਉਸ ਤੋਂ ਬਾਅਦ ਆਂਢੀਆਂ ਗੁਆਂਢੀਆਂ ਨੂੰ। ਨਿੱਜੀ ਹਸਪਤਾਲ ਲਿਆਇਆ ਜਾਂਦਾ ਹੈ। ਉੱਥੇ ਉਹਨਾਂ ਦੀ ਹਾਲਤ ਨਾਜ਼ੁਕ ਜ਼ਿਆਦਾ ਹੀ ਹੋ ਗਈ, ਇਸ ਕਰਕੇ ਡੀਐਮਸੀ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ ਪਰਿਵਾਰਕ ਮੈਂਬਰਾਂ ਵੱਲੋਂ ਅਤੇ ਫਿਰੋਜ਼ਪੁਰ ਦੇ ਨਿੱਜੀ ਹਸਪਤਾਲ ਵੱਲੋਂ।
ਪੰਜਾਬੀਓ, ਮੈਂ ਗੱਲ ਕਰਦੇ ਹਾਂ ਕਿ ਸਾਨੂੰ ਘਾਟੇ ਵਾਧੇ ਸਹਿਣ ਦੀ ਆਦਤ ਨਹੀਂ, ਜਾਂ ਸਾਡਾ ਔਰਾ ਜਾਂ ਸਾਡਾ ਦਿਮਾਗ ਇੰਨਾ ਹੀ ਕਮਜ਼ੋਰ ਹੋ ਗਿਆ ਕਿ ਅਸੀਂ ਬਾਈ ਹੁੱਕ ਬਾਈ ਕਰੁੱਕ ਆਪਣੀ ਜ਼ਿੰਦਗੀ ਦਾ ਫੈਸਲਾ ਲੈ ਲੈਂਦੇ ਹਾਂ। ਇਹ ਹੋਛਾਪਣ ਕਹੀਏ, ਇਹ ਜਲਦਬਾਜ਼ੀ ਕਹੀਏ ਜਾਂ ਆਊਟ ਆਫ ਕੰਟਰੋਲ ਕਹੀਏ ਕਿ ਅਸੀਂ ਆਪਣੀ ਇਮੋਸ਼ਨ ਨੂੰ, ਅਸੀਂ ਆਪਣੀਆਂ ਭਾਵਨਾਵਾਂ ਨੂੰ, ਅਸੀਂ ਆਪਣੇ ਘਾਟੇ ਨੂੰ ਕੰਟਰੋਲ ਨਹੀਂ ਕਰ ਸਕਦੇ। ਦੱਸਿਆ ਜਾ ਰਿਹਾ ਹੈ ਕਿ ਪਿਤਾ ਦੀਆਂ ਸੋਸ਼ਲ ਮੀਡੀਆ ਉੱਤੇ ਤਸਵੀਰਾਂ ਵਾਇਰਲ ਹੋ ਰਹੀਆਂ ਨੇ, ਜਿਹੜਾ ਰੋ ਰੋ ਕੇ, ਹੁਬ ਹੁਬ ਕੇ ਕਹਿ ਰਿਹਾ ਹੈ ਕਿ ਮੈਂ ਤੇ ਆਪਣੇ ਪੁੱਤਰ ਨੂੰ ਕਿਹਾ ਸੀ ਕਿ ਆਪਾਂ ਇੱਕ ਕਿੱਲਾ ਜ਼ਮੀਨ ਵੇਚ ਦਿਆਂਗੇ ਜੇਕਰ ਤੈਨੂੰ ਜ਼ਿਆਦਾ ਟੈਨਸ਼ਨ ਲੱਗਦੀ ਹੈ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ 4 ਦਿਨ ਪਹਿਲਾਂ ਜਗਸੀਰ ਨਾਮ ਦੇ ਉਸ ਕਿਸਾਨ, ਉਸ ਕਬੱਡੀ ਖਿਡਾਰੀ ਵੱਲੋਂ ਇੱਕ ਨਵਾਂ ਟਰੈਕਟਰ ਲਿਆਂਦਾ ਗਿਆ, ਜਿਸ ਦੀ ਫੁਲਕਾਰੀ ਹਾਲੇ ਵੀ ਟਰੈਕਟਰ ਦੇ ਉੱਪਰ ਹੈ, ਲਾਹੀ ਨਹੀਂ ਗਈ। ਖੁਸ਼ੀਆਂ ਮਨਾਈਆਂ ਗਈਆਂ। ਇੱਕ ਟਰੈਕਟਰ ਆਲਰੇਡੀ ਹਵੇਲੀ ਦੇ ਵਿੱਚ ਖੜਿਆ ਹੋਇਆ ਹੈ ਅਤੇ ਦੱਸਿਆ ਜਾ ਰਿਹਾ ਹੈ ਜਗਸੀਰ ਸਿੰਘ ਦਾ ਭਰਾ ਅੱਜ ਤੋਂ ਲਗਭਗ 2 ਸਾਲ ਪਹਿਲਾਂ ਮਰ ਗਿਆ ਸੀ। ਸਾਰੀ ਜ਼ਿੰਮੇਵਾਰੀ, ਉਹਨਾਂ ਦੀ ਮੌਤ ਹੋ ਗਈ ਸੀ, ਸਾਰੀ ਜ਼ਿੰਮੇਵਾਰੀ ਜਗਸੀਰ ਦੇ ਸਿਰ ਤੇ ਸੀ। ਦੁਨੀਆ ਭਰ ਦੇ ਪੰਜਾਬੀਓ, ਯਾਨੀ ਕਿ ਵਾਰਦਾਤਾਂ ਹਰ ਰੋਜ਼, ਇਹਦੇ ਵਿੱਚ ਨਾ ਤੇ ਹੁਣ ਪੰਜਾਬ ਦੇ ਮੁੱਖ ਮੰਤਰੀ ਦਾ ਦੋਸ਼ ਹੈ, ਨਾ ਇਹਦੇ ਵਿੱਚ ਪੰਜਾਬ ਪੁਲਿਸ ਦਾ, ਨਾ ਇਹਦੇ ਵਿੱਚ ਆਪਾਂ ਗੱਲ ਕਰਦੇ ਹਾਂ ਲਾਅ ਐਂਡ ਆਰਡਰ ਦੀ। ਸਰਕਾਰ ਦਾ ਦੋਸ਼ ਇਸ ਕਰਕੇ ਹੈ ਕਿਉਂਕਿ ਜਦੋਂ ਕਿਸਾਨਾਂ ਵੱਲੋਂ ਧਰਨੇ ਲਗਾਏ ਜਾਂਦੇ ਨੇ ਕਿ ਸਾਨੂੰ ਐਮਐਸਪੀ ਦਿੱਤੀ ਜਾਵੇ, ਜਦੋਂ ਐਮਐਸਪੀ ਦਿੱਤੀ ਜਾਵੇਗੀ ਕਿਸਾਨ ਨੂੰ, ਕਿਸਾਨ ਇਹ ਕਦਮ ਕਦੇ ਵੀ ਨਹੀਂ ਚੱਕੇਗਾ, ਕਿਉਂਕਿ ਉਹਨਾਂ ਨੂੰ ਉਹਨਾਂ ਦੀ ਫਸਲ ਦਾ ਜਿਹੜਾ ਨਿਊਨਤਮ ਮੁੱਲ ਹੈ ਉਹ ਮਿਲੇਗਾ। ਇਸ ਤੋਂ ਪਹਿਲਾਂ ਪਿਛਲੇ ਸਾਲ ਇੱਕ ਵੱਡੀ ਘਟਨਾ ਹੋਈ ਸੀ, ਜਦੋਂ ਮਾਹੀ ਸਲੂਨ ਦੇ ਇੱਕ ਮਾਲਕ ਨੇ ਆਪਣੀਆਂ ਦੋਨੋਂ ਲੜਕੀਆਂ ਅਤੇ ਆਪਣੀ ਪਤਨੀ ਨੂੰ ਮਾਰ ਕੇ ਬਾਅਦ ਵਿੱਚ ਆਪਣੇ ਸਿਰ ਦੇ ਵਿੱਚ ਵੀ ਉਸਨੇ ਗੋਲੀ ਮਾਰ ਲਈ। ਯਾਨੀ ਕਿ ਪੰਜਾਬ ਦੇ ਵਿੱਚ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਪਿੰਡ ਬਜੀਦਪੁਰ ਦੇ ਵਿੱਚ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪੂਰੀ ਤਰ੍ਹਾਂ ਹਾਹਾਕਾਰ ਮਚੀ ਹੋਈ ਹੈ ਕਿ ਆਖਰਕਾਰ ਇਸ ਕਬੱਡੀ ਖਿਡਾਰੀ, ਇਸ ਕਿਸਾਨ ਨੇ ਆਲੂਆਂ ਦੇ ਘਾਟੇ ਕਰਕੇ ਇਹ ਖੌਫਨਾਕ ਕਦਮ ਚੱਕਿਆ ਜਾਂ ਕੋਈ ਹੋਰ ਕੋਈ ਕਾਰਨ ਹੈ। ਧੰਨਵਾਦ।